ਦੋਸਤੋ, ਭਾਰਤ ਨੂੰ ਮਸਾਲਿਆਂ ਦਾ ਦੇਸ਼ ਵੀ ਕਿਹਾ ਜਾਂਦਾ ਹੈ ਅਤੇ ਇੱਥੋਂ ਦੇ ਮਸਾਲਿਆਂ ਦੀ ਕੁਆਲਿਟੀ ਵਿਸ਼ਵ ਵਿੱਚ ਸਭ ਤੋਂ ਵਧੀਆ ਹੈ। ਪਰ ਹੁਣ ਭਾਰਤ ਦੀਆਂ ਦੋ ਵੱਡੀਆਂ ਮਸਾਲਾ ਕੰਪਨੀਆਂ M D H ਤੇ ਐਵਰੈਸਟ ਜਾਂਚ ਦੇ ਘੇਰੇ ਵਿੱਚ ਆ ਗਈਆਂ ਹਨ ਅਤੇ ਹਾਂਗਕਾਂਗ ਨੇ ਇਹਨਾਂ ਦੋਨਾਂ ਕੰਪਨੀਆਂ ਦੇ ਕੁਝ ਮਸਾਲਿਆਂ ਤੇ ਬੈਨ ਵੀ ਲਗਾ ਦਿੱਤਾ ਹੈ। ਦਰਅਸਲ ਇਹਨਾਂ ਦੋਨਾਂ ਕੰਪਨੀਆਂ ਦੇ ਮਸਾਲਿਆਂ ਵਿੱਚ ਇੱਕ ਕੀਟਨਾਸ਼ਕ ਪਾਇਆ ਗਿਆ, ਜਿਸ ਦਾ ਨਾਂ ਹੈ ਐਥੀਲੀਨ ਆਕਸਾਈਡ। ਇਸ ਦੀ ਵਰਤੋਂ ਕਰਨ ਨਾਲ ਕੈਂਸਰ ਤੱਕ ਹੋਣ ਦਾ ਖਤਰਾ ਹੁੰਦਾ ਹੈ। ਹਾਂਗਕਾਂਗ ਦੀ ਇਸ ਕਾਰਵਾਈ ਤੋਂ ਬਾਅਦ ਹੁਣ ਐਫ ਐਸ ਐਸ ਆਈ ਨੇ ਦੇਸ਼ ਦੇ ਸਾਰੀਆਂ ਮਸਾਲਾ ਕੰਪਨੀਆਂ ਤੋਂ ਉਹਨਾਂ ਦੇ ਪ੍ਰੋਡਕਟ ਦੇ ਸੈਂਪਲ ਮੰਗੇ ਹਨ। ਇਹਨਾਂ ਸੈਂਪਲਾਂ ਦੀ ਹੁਣ ਜਾਂਚ ਕੀਤੀ ਜਾਵੇਗੀ। ਦਰਅਸਲ ਹਾਂਗਕਾਂਗ ਦੇ ਸੈਂਟਰ ਫਾਰ food safety ਯਾਨੀ ਕਿ ਸੀ ਐਫ ਐਸ ਨੂੰ M D H ਦੇ ਤਿੰਨ ਮਸਾਲਿਆਂ ਮਦਰਾਸ ਕੜੀ ਪਾਊਡਰ, ਮਿਕਸਡ ਮਸਾਲਾ ਪਾਊਡਰ, ਸਾਂਬਰ ਮਸਾਲਾ ਅਤੇ ਐਵਰੈਸਟ ਦੇ ਫਿਸ਼ ਕੜੀ ਮਸਾਲਾ ਵਿੱਚ ਐਥੀਲੀਨ ਆਕਸਾਈਡ ਦੀ ਮਾਤਰਾ ਲੋੜ ਤੋਂ ਵੱਧ ਮਿਲੀ ਹੈ। ਐਥੀਲੀਨ ਆਕਸਾਈਡ ਇੱਕ ਤਰ੍ਹਾਂ ਦਾ ਪੈਸਟੀਸਾਈਡ ਹੁੰਦਾ ਹੈ, ਜਿਸ ਦੀ ਵਰਤੋਂ ਕਰਨ ਨਾਲ ਕੈਂਸਰ ਦਾ ਖਤਰਾ ਵਧ ਜਾਂਦਾ ਹੈ। ਸੈਂਟਰ ਫਾਰ food safety ਯਾਨੀ ਕਿ ਸੀ ਐਫ ਐਸ ਨੇ ਦੱਸਿਆ ਕਿ ਰੂਟੀਨ ਚੈਕਿੰਗ ਦੌਰਾਨ ਇਹਨਾਂ ਚਾਰ ਮਸਾਲਿਆਂ ਦੇ ਸੈਂਪਲ ਲਿੱਤੇ ਗਏ ਸੀ, ਜਿਨ੍ਹਾਂ ਵਿੱਚ ਐਥੀਲੀਨ ਆਕਸਾਈਡ ਦੀ ਮਾਤਰਾ ਲੋੜ ਤੋਂ ਵੱਧ ਮਿਲੀ ਹੈ, ਜੋ ਕਿ ਇਨਸਾਨਾਂ ਦੇ ਲਈ ਸਹੀ ਨਹੀਂ ਹੈ। ਹਾਂਗਕਾਂਗ ਵਿੱਚ ਇੱਕ ਤੈਅ ਸੀਮਾ ਤੋਂ ਜ਼ਿਆਦਾ ਪੈਸਟੀਸਾਈਡ ਵਾਲੇ ਫੂਡ ਪ੍ਰੋਡਕਟ ਦੀ ਵਿਕਰੀ ਤੇ ਰੋਕ ਲੱਗੀ ਹੋਈ ਹੈ। ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਐਥੀਲੀਨ ਆਕਸਾਈਡ ਦੇ ਬਾਰੇ 'ਚ। ਐਥੀਲੀਨ ਆਕਸਾਈਡ ਇੱਕ ਰੰਗਹੀਨ ਗੈਸ ਹੁੰਦੀ ਹੈ। ਰੂਮ ਟੈਂਪਰੇਚਰ ਤੇ ਰੱਖਣ ਤੇ ਇਸ ਗੈਸ ਵਿੱਚੋਂ ਇੱਕ ਮਿੱਠੀ ਜਿਹੀ ਸੁਗੰਧ ਆਉਂਦੀ ਹੈ। ਨੈਸ਼ਨਲ ਕੈਂਸਰ ਇੰਸਟੀਚਿਊਟ ਦੇ ਮੁਤਾਬਕ ਇਸ ਗੈਸ ਦਾ ਇਸਤੇਮਾਲ ਟੈਕਸਟਾਈਲ ਉਦਯੋਗ ਦੇ ਵਿੱਚ, ਡਿਟਰਜੈਂਟ ਬਣਾਉਣ ਵਿੱਚ, ਫੋਮ ਬਣਾਉਣ ਅਤੇ ਦਵਾਈਆਂ ਬਣਾਉਣ ਵਿੱਚ ਵੀ ਕੀਤਾ ਜਾਂਦਾ ਹੈ। ਜੋ ਲੋਕ ਲਗਾਤਾਰ ਇਸ ਕੈਮੀਕਲ ਦੇ ਸੰਪਰਕ ਵਿੱਚ ਰਹਿੰਦੇ ਹਨ ਜਾਂ ਇਸ ਦਾ ਸੇਵਨ ਕਰਦੇ ਹਨ, ਉਹਨਾਂ ਦੇ ਨੱਕ, ਅੱਖਾਂ, ਗਲੇ ਅਤੇ ਚਮੜੀ ਵਿੱਚ ਜਲਨ ਹੋ ਸਕਦੀ ਹੈ। ਇਹ ਦਿਮਾਗ ਅਤੇ ਨਰਵਸ ਸਿਸਟਮ ਨੂੰ ਵੀ ਨੁਕਸਾਨ ਪਹੁੰਚਾ ਸਕਦੀ ਹੈ। ਅਮਰੀਕਾ ਦੀ ਐਨਵਾਇਰਮੈਂਟਲ ਪ੍ਰੋਟੈਕਸ਼ਨ ਏਜੰਸੀ ਈ ਪੀ ਅਨੁਸਾਰ ਐਥੀਲੀਨ ਆਕਸਾਈਡ ਦੇ ਸੰਪਰਕ ਵਿੱਚ ਆਉਣ ਨਾਲ ਔਰਤਾਂ ਦੇ ਵਿੱਚ ਬ੍ਰੈਸਟ ਕੈਂਸਰ ਦਾ ਖਤਰਾ ਕਾਫੀ ਵਧ ਜਾਂਦਾ ਹੈ। ਹਾਲਾਂਕਿ ਕਦੇ-ਕਦਾਰ ਜਾਂ ਬਹੁਤ ਘੱਟ ਮਾਤਰਾ ਵਿੱਚ ਇਸ ਦਾ ਸੇਵਨ ਕਰਨ ਨੂੰ ਖਤਰਨਾਕ ਨਹੀਂ ਮੰਨਿਆ ਜਾਂਦਾ। ਇਸ ਲਈ ਮਸਾਲਿਆਂ ਵਿੱਚ ਇਸ ਦਾ ਪ੍ਰਯੋਗ ਕੀਤਾ ਜਾਂਦਾ ਹੈ।